ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰਾਂ ਸੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਸਤਾਰਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਫਿਰ ਸ਼ਾਮ ਦਾ ਰੋਟੀ ਪਾਣੀ ਖਾ ਕੇ ਉਹ ਸਭ ਰਜਾਈਆਂ 'ਚ ਜਾ ਕੇ ਲੁੱਕ ਗਏ। ਬਾਣੀ ਤਾਂ ਹਰਲੀਨ ਉਹਨਾਂ ਦੇ ਨਾਲ ਹੀ ਦੁੱਧ ਪੀ ਕੇ ਪੈ ਗਈ। ਜੋਬਨ ਆਪਣੇ ਬੇਬੇ ਬਾਪੂ ਕੋਲ ਬੈਠੀ ਗੱਲਾਂ ਬਾਤਾਂ ਮਾਰ ਰਹੀ ਸੀ। ਜੋਬਨ ਨੇ ਉਹਨਾਂ ਨੂੰ ਆਪਣੇ ਆਉਣ ਦਾ ਮੇਨ ਕਾਰਨ ਦੱਸਿਆ ਕਿ ਉਹ ਪੰਜਾਬ ਗੁਰੀ ਦੀ ਭੂਆ ਦੇ ਮੁੰਡੇ ਦਾ ਵਿਆਹ ਕਰਨ ਆਏ ਆ, ਪਰ ਹਾਲੇ ਕੋਈ ਗੱਲ ਬਣਦੀ ਨਜ਼ਰ ਨਹੀਂ ਆ ਰਹੀ। ਤਾਂ ਉਸਦੀ ਬੇਬੇ ਕਹਿਣ ਲੱਗੀ, ਇਹ ਤਾਂ ਬਹੁਤ ਚੰਗੀ ਗੱਲ ਆ ਧੀਏ, ਨਾਲੇ ਇਸੇ ਬਹਾਨੇ ਤੁਸੀਂ ਸਾਰੇ ਸਾਨੂੰ ਵੀ ਮਿਲ ਲਏ। ਅੱਛਾ, ਗੱਲ ਕਿਉਂ ਨਹੀਂ ਬਣ ਰਹੀ? ਇਹ ਤਾਂ ਦੱਸ ਕੁੜੀ ਕੌਣ ਆ, ਕਿਹੜੇ ਪਿੰਡ ਦੀ ਆ? ਫਿਰ ਜਦ ਜੋਬਨ ਨੇ ਰੋਵਲ ਦੇ ਪਿੰਡ ਦਾ ਨਾਮ ਦੱਸਿਆ ਤਾਂ ਉਸਦੀ ਬੇਬੇ ਕਹਿਣ ਲੱਗੀ, ਲੈ ਮੇਰੇ ਮਾਮੇ ਦੀ ਨੂੰਹ ਵੀ ਤਾਂ ਉਸੇ ਪਿੰਡ ਦੀ ਹੀ ਆ, ਮੈਂ ਸਵੇਰੇ ਹੀ ਕਰਦੀ ਉਹਨਾਂ ਨਾਲ ਗੱਲਬਾਤ। ਜੋਬਨ, ਸੱਚੀ ਬੇਬੇ? ਫਿਰ ਤਾਂ ਆਪਾਂ ਕੱਲ੍ਹ ਹੀ ਪਹਿਲਾਂ ਉਹਨਾਂ ਕੋਲ ਜਾ ਕੇ ਆਈਏ, ਬਾਕੀ ਕੰਮ ਬਾਅਦ 'ਚ ਕਰ ਲਵਾਂਗੇ। ਬੇਬੇ, ਕੋਈ ਗੱਲ ਨਹੀਂ ਧੀਏ, ਆਪਾਂ ਜਾ ਆਵਾਂਗੇ, ਤੂੰ ਹੋਰ ਸੁਣਾ ਕੋਈ ਗੱਲਬਾਤ। ਫਿਰ ਉਹ ਬੈਠੇ ਐਵੇਂ ਹੀ ਦੇਰ ਰਾਤ ਤੱਕ ਗੱਲਾਂ ਬਾਤਾਂ ਮਾਰਦੇ ਰਹੇ। ਜੋਬਨ ਨੇ ਸਵੇਰੇ ਤੜਕੇ ਹੀ ਗੁਰੀ ਨੂੰ ਫੋਨ ਕਰਕੇ ਘਰ ਆਉਣ ਨੂੰ ਕਿਹਾ। ਉਸਨੇ ਆਪਣੀ ਬੇਬੇ ਨੂੰ ਵੀ ਕਹਿ ਕੇ ਆਪਣੀ ਨਾਨੀ ਦੇ ਭਰਾ ਨੂੰ ਫੋਨ ਕਰਕੇ ਅੱਜ ਆਪਣੇ ਆਉਣ ਦਾ ਸੁਨੇਹਾ ਭਿਜਵਾ ਦਿੱਤਾ। ਨੌ ਕੁ ਵਜੇ ਨੂੰ ਗੁਰੀ ਵੀ ਘਰ ਆ ਗਿਆ। ਉਦੋਂ ਤੱਕ ਜੋਬਨ ਤੇ ਉਸਦੀ ਬੇਬੇ ਵੀ ਤਿਆਰ ਹੋ ਚੁੱਕੇ ਸਨ। ਗੁਰੀ ਨੇ ਆ ਕੇ ਚਾਹ ਪਾਣੀ ਪੀਤਾ ਤਾਂ ਫਿਰ ਜੋਬਨ ਆ ਕੇ ਉਸ ਤੋਂ ਗੱਡੀ ਦੀ ਚਾਬੀ ਮੰਗਣ ਲੱਗੀ। ਗੁਰੀ ਉਸ ਨੂੰ ਗੱਡੀ ਦੀ ਚਾਬੀ ਫੜਾਉਂਦੇ ਹੋਏ ਕਹਿਣ ਲੱਗਾ, ਮੈਡਮ ਜੀ, ਇੱਥੇ ਦੀਆਂ ਸੜਕਾਂ ਤੇ ਗੱਡੀ ਚਲਾ ਵੀ ਲਵੋਗੇ? ਵੈਸੇ ਵੀ ਇੱਧਰ ਖੱਬੇ ਹੱਥ ਗੱਡੀ ਚੱਲਦੀ ਆ। ਜੋਬਨ, ਮੈਂ ਵੀ ਇੱਧਰੋਂ ਹੀ ਗਈ ਆ, ਤੁਸੀਂ ਸਾਹਿਬ ਦਾ ਖਿਆਲ ਰੱਖਣਾ, ਅਸੀਂ ਸ਼ਾਮ ਤੱਕ ਆ ਜਾਣਾ ਆ। ਫਿਰ ਮਾਵਾਂ ਧੀਆਂ ਬਾਹਰ ਨੂੰ ਤੁਰ ਪਈਆਂ। ਗੁਰੀ ਜੋਬਨ ਦੇ ਕੋਲ ਆ ਕੇ ਕਹਿਣ ਲੱਗਾ, ਧਿਆਨ ਨਾਲ ਜਾਣਾ ਜੇ, ਧੁੰਦ ਬਹੁਤ ਆ, ਰਸਤੇ 'ਚ ਪਹੁੰਚ ਕੇ ਮੈਨੂੰ ਫੋਨ ਕਰ ਦੇਣਾ। ਫਿਰ ਜੋਬਨ ਨੇ ਹਾਂਜੀ ਕਹਿ ਕੇ ਤਾਕੀ ਖੋਲ੍ਹੀ ਤੇ ਆਪਣੀ ਬੇਬੇ ਨੂੰ ਅੰਦਰ ਬਿਠਾਇਆ ਤੇ ਉਸ ਤੋਂ ਬਾਅਦ ਆਪ ਡਰਾਈਵਰ ਸੀਟ ਤੇ ਬੈਠ ਗਈ। ਫਿਰ ਆਪਣੀ ਬੇਬੇ ਦੀ ਸੀਟ ਬੈਲਟ ਲਗਾ ਕੇ ਖੁਦ ਵੀ ਬੈਲਟ ਲਗਾਈ ਤੇ ਗੱਡੀ ਸਟਾਰਟ ਕਰਕੇ ਹੀਟਰ ਔਨ ਕਰ ਲਿਆ। ਕੁਝ ਦੇਰ ਬਾਅਦ ਉਹ ਫਿਰ ਚੱਲ ਪਏ। ਜੋਬਨ ਦੀ ਬੇਬੇ ਉਸ ਨੂੰ ਰਸਤਾ ਦੱਸਦੀ ਗਈ ਤੇ ਉਹ ਚੱਲਦੀ ਗਈ। ਜਦ ਤੱਕ ਉਹ ਪਿੰਡ ਪਹੁੰਚੇ ਉਹਨਾਂ ਨੂੰ ਦੁਪਹਿਰਾ ਹੋ ਗਿਆ ਸੀ। ਉਦੋਂ ਮੈਂ ਮੰਮੀ ਦੇ ਮਾਮੇ ਘਰ ਪਹੁੰਚੇ, ਸਭ ਨੂੰ ਮਿਲੇ, ਚਾਹ ਪਾਣੀ ਪੀ ਕੇ ਫਿਰ ਜੋਬਨ ਦੀ ਬੇਬੇ ਨੇ ਆਪਣੇ ਆਉਣ ਦਾ ਕਾਰਨ ਦੱਸਿਆ। ਉਹਨਾਂ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਜੋਬਨ ਦੀ ਬੇਬੇ ਦਾ ਮਾਮਾ ਜਨਕ ਰਾਜ ਕਹਿਣ ਲੱਗਾ, ਕਰਮੋ ਧੀਏ, ਤੂੰ ਕੋਈ ਫਿਕਰ ਨਾ ਕਰੀਂ, ਇੰਨੇ ਸਾਲਾਂ ਮਗਰੋਂ ਤੂੰ ਸਾਡੇ ਘਰ ਆਈ ਏਂ, ਨਾਲੇ ਜ਼ਿੰਦਗੀ 'ਚ ਪਹਿਲੀ ਵਾਰੀ ਤੂੰ ਕੁਝ ਮੰਗਿਆ ਆ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਰਿਸ਼ਤਾ ਤੁਰ ਚੜ੍ਹ ਜੇ। ਫਿਰ ਜੋਬਨ ਨੇ ਜੈਰੀ ਦੀ ਫੋਟੋ ਆਪਣੇ ਪਰਸ 'ਚੋਂ ਕੱਢ ਕੇ ਉਹਨਾਂ ਨੂੰ ਫੜਾਉਂਦੇ ਹੋਏ ਕਹਿਣ ਲੱਗੀ, ਆ ਲਓ ਮਾਮਾ ਜੀ, ਆਹ ਮੁੰਡੇ ਦੀ ਫੋਟੋ ਆ, ਇਸ ਦਾ ਪੱਕਾ ਨਾਮ ਤਾਂ ਜਗਵਿੰਦਰ ਸਿੰਘ ਆ, ਪਰ ਅਸੀਂ ਸਾਰੇ ਇਸ ਨੂੰ ਜੈਰੀ ਕਹਿੰਦੇ ਆ। ਹੁਣ ਤਾਂ ਸਾਨੂੰ ਬਸ ਤੁਹਾਡੇ ਤੋਂ ਹੀ ਉਮੀਦਾਂ ਨੇ।
ਇੱਦਾਂ ਹੀ ਉਹ ਬੈਠੇ ਗੱਲਾਂ ਬਾਤਾਂ ਮਾਰਦੇ ਰਹੇ। ਫਿਰ ਦੁਪਹਿਰ ਦੇ ਰੋਟੀ ਪਾਣੀ ਖਾ ਕੇ ਸਭ ਤੋਂ ਵਿਦਾ ਲੈ ਕੇ ਜੋਬਨ ਤੇ ਉਸਦੀ ਬੇਬੇ ਆਪਣੇ ਘਰ ਨੂੰ ਵਾਪਸ ਆ ਗਈ। ਜਦ ਉਹ ਘਰ ਆਏ ਤਾਂ ਗੁਰੀ ਪਹਿਲਾਂ ਹੀ ਵਿਹੜੇ 'ਚ ਬੈਠਾ ਉਹਨਾਂ ਦਾ ਰਾਹ ਦੇਖ ਰਿਹਾ ਸੀ। ਜਦ ਗੱਡੀ 'ਚੋਂ ਉਤਰ ਕੇ ਦੋਵੇਂ ਮਾਵਾਂ ਧੀਆਂ ਅੰਦਰ ਆਈਆਂ ਤਾਂ ਗੁਰੀ ਜੋਬਨ ਨੂੰ ਕਹਿਣ ਲੱਗਾ, ਜੋਬਨ, ਕੀ ਬਣਿਆ ਰਿਸ਼ਤੇ ਦਾ? ਬਣੂ ਕੋਈ ਗੱਲ ਜਾਂ ਨਹੀਂ? ਜੋਬਨ ਫਿਰ ਉਸਦੇ ਕੋਲ ਮੰਜੇ ਤੇ ਬੈਠਦਿਆਂ ਕਹਿਣ ਲੱਗੀ, ਤੁਸੀਂ ਕਿਉਂ ਇੰਨੀ ਫਿਕਰ ਕਰ ਰਹੇ ਹੋ? ਮੈਂ ਜੇ ਕਿਹਾ ਆ ਨਾ, ਇਹ ਰਿਸ਼ਤਾ ਧੁਰੇ ਚੜਾਵਾਂਗੀ। ਗੁਰੀ, ਇਹੀ ਗੱਲ ਮੈਨੂੰ ਨਹੀਂ, ਆਪਣੇ ਦਿਓਰ ਨੂੰ ਸਮਝਾ ਦੇ। ਸਵੇਰ ਦਾ ਮੈਨੂੰ ਕਿੰਨੀ ਵਾਰੀ ਫੋਨ ਕਰਕੇ ਪੁੱਛ ਚੁੱਕਾ ਆ, ਭਾਬੀ ਆਈ ਨਹੀਂ ਵੀਰੇ, ਕੀ ਬਣਿਆ ਸਾਡੇ ਰਿਸ਼ਤੇ ਦਾ? ਫਿਰ ਗੁਰੀ ਨੇ ਜੈਰੀ ਨੂੰ ਫੋਨ ਲਗਾ ਕੇ ਜੋਬਨ ਨੂੰ ਫੜਾ ਦਿੱਤਾ। ਜੈਰੀ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਜੋਬਨ ਕਹਿਣ ਲੱਗੀ, ਕੀ ਗੱਲ ਦਿਓਰਾ, ਵਿਆਹ ਦੀ ਬੜੀ ਕਾਹਲੀ ਪਈ ਆ? ਜੈਰੀ, ਭਾਬੀ ਉਹ ਗੱਲ ਨਹੀਂ ਆ, ਰੂਬਲ ਦੇ ਘਰ ਦੇ ਵੀ ਉਸਦੇ ਰਿਸ਼ਤੇ ਲਈ ਦੇਖਦੇ ਫਿਰ ਰਹੇ ਨੇ। ਜੋਬਨ, ਫਿਰ ਤੂੰ ਕਿਉਂ ਘਬਰਾ ਰਿਹਾ ਆ? ਮੈਂ ਤੈਨੂੰ ਜਦ ਕਿਹਾ ਆ ਨਾ ਕਿ ਤੁਹਾਡਾ ਦੋਨਾਂ ਦਾ ਵਿਆਹ ਹੋਵੇਗਾ ਤਾਂ ਮਤਲਬ ਹੋਵੇਗਾ। ਵਿਆਹ ਸ਼ਾਦੀ ਦੇ ਮਾਮਲੇ 'ਚ ਨਾ ਥੋੜ੍ਹਾ ਸਬਰ ਤੋਂ ਕੰਮ ਲੈਣਾ ਪੈਂਦਾ ਆ। ਮੈਂ ਬੇਬੇ ਦੇ ਮਾਮੇ ਹੁਣਾਂ ਨਾਲ ਗੱਲ ਕਰ ਲਈ ਆ, ਉਹ ਕੱਲ੍ਹ ਜਾ ਰਹੇ ਨੇ ਤੇਰੇ ਸਹੁਰੇ ਘਰ ਤੇਰਾ ਰਿਸ਼ਤਾ ਲੈ ਕੇ। ਜੇ ਰੱਬ ਨੇ ਚਾਹਿਆ ਨਾ ਤਾਂ ਸਭ ਸਹੀ ਹੀ ਹੋਣਾ ਆ। ਜੈਰੀ, ਚਲੋ ਠੀਕ ਆ ਜੀ, ਸਭ ਸਹੀ ਹੋ ਹੋਵੇ। ਜੋਬਨ, ਕੁਝ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ, ਸਭ ਸਹੀ ਹੀ ਹੋਊ। ਚੱਲ ਚੰਗਾ, ਮੈਂ ਹੁਣ ਫੋਨ ਰੱਖਦੀ ਹਾਂ, ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਸ਼ਾਮ ਨੂੰ ਗੁਰੀ ਵੀ ਫਿਰ ਆਪਣੇ ਘਰ ਨੂੰ ਚਲਾ ਗਿਆ। ਅਗਲੇ ਦਿਨ ਜੋਬਨ ਦੀ ਬੇਬੇ ਦਾ ਮਾਮਾ ਆਪਣੀ ਨੂੰਹ ਅਤੇ ਪੁੱਤ ਨੂੰ ਨਾਲ ਲੈ ਕੇ ਰੂਬਲ ਦੇ ਘਰ ਰਿਸ਼ਤੇ ਦੀ ਗੱਲ ਕਰਨ ਚਲਾ ਗਿਆ। ਉਹਨਾਂ ਸਾਰਿਆਂ ਨੂੰ ਆਦਰ ਸਤਿਕਾਰ ਨਾਲ ਬਿਠਾਇਆ ਗਿਆ, ਚਾਹ ਪਾਣੀ ਪਿਲਾਇਆ ਪਿਆ। ਫਿਰ ਜਨਕ ਰਾਜ ਨੇ ਰੂਬਲ ਦੇ ਪਰਿਵਾਰ ਨੂੰ ਆਪਣੇ ਆਉਣ ਦੀ ਵਜ੍ਹਾ ਦੱਸੀ ਤੇ ਰੂਬਲ ਲਈ ਰਿਸ਼ਤੇ ਦੀ ਦੱਸ ਪਾਈ। ਰੂਬਲ ਦੇ ਪਿਓ ਨੂੰ ਮੁੰਡੇ ਦੀ ਫੋਟੋ ਦਿਖਾਈ ਤੇ ਉਸਦੇ ਘਰ ਪਰਿਵਾਰ ਬਾਰੇ ਵੀ ਸਭ ਕੁਝ ਦੱਸਿਆ। ਰੂਬਲ ਦੇ ਮੰਮੀ ਪਾਪਾ ਨੂੰ ਤਾਂ ਰਿਸ਼ਤਾ ਸਹੀ ਲੱਗ ਰਿਹਾ ਸੀ, ਪਰ ਉਹ ਫਿਰ ਵੀ ਸਾਫ਼-ਸਾਫ਼ ਗੱਲ ਕਰਨ ਤੋਂ ਹਿਚਕ ਰਹੇ ਸਨ। ਉਹਨਾਂ ਨੂੰ ਇੰਜ ਕਰਦਿਆਂ ਦੇਖ ਕੇ ਜਨਕ ਰਾਜ ਦੀ ਨੂੰਹ ਬਿੰਦਰ ਕਹਿਣ ਲੱਗੀ, ਤਾਇਆ ਜੀ, ਤੁਸੀਂ ਕੀ ਸੋਚ ਰਹੇ ਹੋ? ਆਪਣੀ ਰੂਬਲ ਲਈ ਅਜਿਹਾ ਘਰ ਪਰਿਵਾਰ ਤਾਂ ਲੱਭਿਆ ਵੀ ਨਹੀਂ ਲੱਭਣਾ। ਮੈਂ ਤਾਂ ਤੁਹਾਡੇ ਹੀ ਘਰ ਹੀ ਹੱਸਦੀ ਖੇਡਦੀ ਵੱਡੀ ਹੋਈ ਹਾਂ ਨਾ, ਤੁਸੀਂ ਮੇਰੇ ਤੋਂ ਭਰੋਸਾ ਕਰੋ, ਬਹੁਤ ਵਧੀਆ ਰਿਸ਼ਤਾ ਏ। ਆਖਿਰ ਰੂਬਲ ਮੇਰੀ ਵੀ ਤਾਂ ਭੈਣ ਆ, ਮੈਂ ਉਸ ਦੇ ਲਈ ਕੋਈ ਮਾੜਾ ਰਿਸ਼ਤਾ ਥੋੜ੍ਹੀ ਲੱਭਾਂਗੀ। ਉਸ ਦੀ ਗੱਲ ਸੁਣ ਕੇ ਰੂਬਲ ਦਾ ਬਾਪੂ ਦਿਆਲ ਸਿੰਘ ਕਹਿਣ ਲੱਗਾ, ਧੀਏ, ਤੇਰੇ ਹੁੰਦਿਆਂ ਸਾਨੂੰ ਕਾਹਦੀ ਫਿਕਰ? ਤੂੰ ਜਾ ਕੇ ਆਹ ਫੋਟੋ ਰੂਬਲ ਨੂੰ ਦਿਖਾ ਕੇ ਪੁੱਛ ਲਾ, ਜੇ ਉਸ ਨੂੰ ਰਿਸ਼ਤਾ ਪਸੰਦ ਆ ਤਾਂ ਫਿਰ ਆਪਾਂ ਗੱਲ ਨੂੰ ਅੱਗੇ ਤੋਰੀਏ। ਬਿੰਦਰ ਜੈਰੀ ਦੀ ਫੋਟੋ ਲੈ ਕੇ ਰੂਬਲ ਦੇ ਕੋਲ ਉਸ ਦੇ ਕਮਰੇ 'ਚ ਆਈ ਤੇ ਉਸ ਦੇ ਕੋਲ ਬੈਠਦਿਆਂ ਕਹਿਣ ਲੱਗੀ, ਨੀ ਰੂਬਲ, ਤੇਰੇ ਲਈ ਰਿਸ਼ਤਾ ਆਇਆ ਏ, ਬੇਬੇ ਬਾਪੂ ਹੁਣਾਂ ਨੂੰ ਤਾਂ ਪਸੰਦ ਆ, ਹੁਣ ਤੂੰ ਵੀ ਉੱਠ ਕੇ ਇੱਕ ਵਾਰੀ ਨਜ਼ਰ ਮਾਰ ਲਾ ਤਾਂ ਆਪਾਂ ਗੱਲ ਨੂੰ ਅੱਗੇ ਵਧਾਈਏ। ਰੂਬਲ, ਦੀਦੀ ਮੈਂ ਨਹੀਂ ਕਿਤੇ ਰਿਸ਼ਤਾ ਰੁਸ਼ਤਾ ਕਰਵਾਉਣਾ, ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ, ਮੈਂ ਉਸ ਦੇ ਨਾਲ ਹੀ ਵਿਆਹ ਕਰਵਾਉਣਾ ਆ। ਬਿੰਦਰ, ਉਹ ਤੂੰ ਪਹਿਲਾਂ ਇੱਕ ਵਾਰੀ ਫੋਟੋ ਤਾਂ ਦੇਖ ਲਾ, ਹੋ ਸਕਦਾ ਇੰਨਾ ਸੋਹਣਾ ਮੁੰਡਾ ਦੇਖ ਕੇ ਸ਼ਾਇਦ ਤੇਰਾ ਵਿਚਾਰ ਬਦਲ ਜਾਏ। ਫਿਰ ਰੂਬਲ ਨੇ ਡਰਦੀ ਡਰਦੀ ਨੇ ਫੋਟੋ ਫੜੀ ਤੇ ਦੇਖੀ। ਉਹ ਫੋਟੋ ਹੋਰ ਕਿਸੇ ਦੀ ਨਹੀਂ ਸੀ, ਜੈਰੀ ਦੀ ਹੀ ਸੀ। ਰੂਬਲ ਫੋਟੋ ਦੇਖ ਕੇ ਖੁਸ਼ ਹੁੰਦੇ ਹੋਏ ਕਹਿਣ ਲੱਗੀ, ਦੀਦੀ ਇਹ ਤਾਂ ਜਗਵਿੰਦਰ ਨੇ। ਕਹਿ ਬਿੰਦਰ ਦੇ ਗਲ ਨਾਲ ਲੱਗ ਗਈ। ਬਿੰਦਰ, ਅੱਛਾ ਜੀ, ਮਤਲਬ ਪਿਆਰ ਦੀਆਂ ਪੀਂਘਾਂ ਤਾਂ ਕੁੜੀ ਪਹਿਲਾਂ ਹੀ ਝੂਟ ਰਹੀ ਏ, ਸਾਨੂੰ ਤਾਂ ਬਸ ਵਿੱਚ ਵਿਚੋਲਾ ਪਾ ਕੇ ਆਪਣਾ ਕੰਮ ਸਿਰੇ ਚੜਾਇਆ ਗਿਆ ਆ। ਕਦੋਂ ਤੋਂ ਚੱਲ ਰਿਹਾ ਹੈ ਸਭ? ਫਿਰ ਰੂਬਲ ਨੇ ਬਿੰਦਰ ਨੂੰ ਸਾਰੀ ਗੱਲ ਦੱਸੀ। ਉਸੇ ਗੱਲ ਸੁਣਨ ਤੋਂ ਬਾਅਦ ਬਿੰਦਰ ਕਹਿਣ ਲੱਗੀ, ਨਹੀਂ ਲੱਗਦੀ ਤਾਂ ਹੈ ਨਹੀਂ ਤੂੰ ਸ਼ਕਲੋਂ ਇਦਾਂ ਦੀ, ਪਰ ਤੂੰ ਹੁਣ ਕੋਈ ਫਿਕਰ ਨਾ ਕਰੀ, ਤੇਰਾ ਸਾਕ ਤਾਂ ਸਿਰੇ ਚੜਿਆ ਹੀ ਸਮਝ। ਕਹਿ ਕੇ ਉਸ ਨੂੰ ਗਲ ਨਾਲ ਲਗਾਇਆ ਤੇ ਕਹਿਣ ਲੱਗੀ, ਚੱਲ ਚੰਗਾ, ਹੁਣ ਤੂੰ ਬੈਠ, ਮੈਂ ਤੇਰੇ ਬੇਬੇ ਬਾਪੂ ਨੂੰ ਤੇਰੇ ਵੱਲੋਂ ਰਿਸ਼ਤੇ ਲਈ ਹਾਂ ਹੋਣ ਬਾਰੇ ਦੱਸ ਦੇਵਾਂ। ਇੰਨਾ ਕਹਿ ਕੇ ਬਿੰਦਰ ਬਾਹਰ ਹਾਲ 'ਚ ਆ ਕੇ ਕਹਿਣ ਲੱਗੀ, ਤਾਇਆ ਜੀ ਵਧਾਈਆਂ ਹੋਣ, ਰੂਬਲ ਨੂੰ ਵੀ ਮੁੰਡਾ ਪਸੰਦ ਆ। ਇੰਨੀ ਗੱਲ ਸੁਣ ਕੇ ਜਨਕ ਰਾਜ ਵੀ ਕਹਿਣ ਲੱਗਾ, ਲਓ ਜੀ ਫਿਰ ਤਾਂ ਹੁਣ ਮੂੰਹ ਮਿੱਠਾ ਕਰੋ ਦਿਆਲ ਸਿੰਘ ਜੀ, ਕਹਿ ਕੇ ਲੱਡੂ ਉਹਨਾਂ ਨੂੰ ਖਵਾਇਆ। ਫਿਰ ਦੋਵੇਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਤੇ ਅੱਗੇ ਬਾਰੇ ਸਲਾਹ ਵਿਚਾਰ ਕਰਕੇ ਛੇਤੀ ਹੀ ਉਹਨਾਂ ਨੂੰ ਦੱਸਣ ਦਾ ਕਹਿ ਕੇ ਜਨਕ ਰਾਜ ਨੇ ਰੂਬਲ ਦੇ ਪਰਿਵਾਰ ਤੋਂ ਵਿਦਾ ਲਈ ਤੇ ਫਿਰ ਉਹ ਸਾਰੇ ਆਪਣੇ ਘਰ ਆ ਗਏ। ਜਦੋਂ ਸ਼ਾਮ ਨੂੰ ਆਪਣੇ ਘਰ ਆਏ ਤਾਂ ਜੋਬਨ ਦੀ ਬੇਬੇ ਨੂੰ ਉਸਦੇ ਮਾਮੇ ਦਾ ਫੋਨ ਆਇਆ ਤੇ ਉਹਨਾਂ ਨੇ ਰਿਸ਼ਤਾ ਪੱਕਾ ਹੋਣ ਦੀ ਖਬਰ ਸੁਣਾਈ, ਜਿਸ ਨੂੰ ਸੁਣ ਕੇ ਬੇਬੇ ਤਾਂ ਬਹੁਤ ਖੁਸ਼ ਹੋਈ। ਫਿਰ ਅੱਗੇ ਦਾ ਸਲਾਹ ਕਰਕੇ ਦੱਸਣੇ ਦਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਜਦ ਜੋਬਨ ਦੀ ਬੇਬੇ ਨੇ ਉਸ ਨੂੰ ਜੈਰੀ ਅਤੇ ਰੂਬਲ ਦਾ ਰਿਸ਼ਤਾ ਪੱਕਾ ਹੋਣ ਦੀ ਖਬਰ ਸੁਣਾਈ ਤਾਂ ਉਹ ਬਹੁਤ ਖੁਸ਼ ਹੋਈ। ਫਿਰ ਉਸਨੇ ਗੁਰੀ ਨੂੰ ਫੋਨ ਲਗਾ ਕੇ ਰਿਸ਼ਤਾ ਪੱਕਾ ਹੋਣ ਦੀ ਗੱਲ ਦੱਸੀ। ਫਿਰ ਜੋਬਨ ਨੇ ਮੰਮੀ ਦੀ ਤੇ ਭੂਆ ਜੀ ਨਾਲ ਸਲਾਹ ਕਰਕੇ ਅੱਗੇ ਦਾ ਦੱਸਣ ਨੂੰ ਕਿਹਾ। ਗੁਰੀ ਉਸੇ ਟਾਈਮ ਫੋਨ ਲੈ ਕੇ ਹਾਲ 'ਚ ਬੈਠੀ ਆਪਣੀ ਬੇਬੇ ਤੇ ਭੂਆ ਕੋਲ ਜਾ ਕੇ ਕਹਿਣ ਲੱਗਾ, ਮੰਮੀ ਜੈਰੀ ਦਾ ਰਿਸ਼ਤਾ ਪੱਕਾ ਹੋ ਗਿਆ ਏ, ਜੋਬਨ ਕਹਿ ਰਹੀ ਆ, ਹੁਣ ਅੱਗੇ ਦਾ ਪ੍ਰੋਗਰਾਮ ਕੀ ਆ, ਕੀ ਕਰਨਾ ਹੈ, ਕਿਵੇਂ ਕਰਨਾ ਹੈ, ਜਲਦੀ ਨਾਲ ਪਹਿਲਾਂ ਉਸ ਨੂੰ ਦੱਸ ਦਿਓ। ਆ ਲਓ ਫੜੋ ਫੋਨ, ਕਹਿ ਕੇ ਫੋਨ ਉਸਨੇ ਆਪਣੀ ਬੇਬੇ ਨੂੰ ਫੜਾ ਦਿੱਤਾ। ਗੁਰੀ ਕੋਲੋਂ ਫੋਨ ਫੜ ਕੇ ਬੇਬੇ ਤਾਰੋ ਨੂੰ ਫੜਾਉਂਦਿਆਂ ਕਹਿਣ ਲੱਗੀ, ਲਓ ਫੜੋ ਭੈਣ ਜੀ, ਆਪਣੀ ਧੀ ਨਾਲ ਗੱਲ ਕਰੋ। ਤਾਰੋ ਭੂਆ ਨੇ ਜਕਦੀ ਨੇ ਫੋਨ ਫੜਿਆ ਤੇ ਹੌਲੀ ਜਿਹੇ ਜਦ ਹੈਲੋ ਕਿਹਾ ਤਾਂ ਉਧਰੋਂ ਜੋਬਨ ਕਹਿਣ ਲੱਗੀ, ਭੂਆ ਜੀ ਬਹੁਤ ਬਹੁਤ ਵਧਾਈਆਂ ਹੋਣ, ਤੁਹਾਡੇ ਪੁੱਤ ਦਾ ਰਿਸ਼ਤਾ ਪੱਕਾ ਹੋ ਗਿਆ ਆ। ਭੂਆ, ਸਵਾ ਵਧਾਈਆਂ ਧੀਏ, ਗੁਰੂ ਮਹਾਰਾਜ ਤੈਨੂੰ ਲੰਮੀਆਂ ਉਮਰਾਂ ਬਖਸ਼ੇ। ਜੋਬਨ, ਭੂਆ ਜੀ ਹੁਣ ਦੱਸੋ ਫਿਰ ਮੰਗਣੀ ਕਦੋਂ ਕਰੀਏ ਦੋਨਾਂ ਦੀ? ਭੂਆ, ਤੈਨੂੰ ਜਿਵੇਂ ਧੀਏ ਸਹੀ ਲੱਗਦਾ ਆ ਤੂੰ ਉਵੇਂ ਹੀ ਕਰ, ਅਸੀਂ ਸਭ ਤੇਰੇ ਨਾਲ ਆ। ਆ ਲੈ ਫੜ ਆਪਣੀ ਮੰਮੀ ਨਾਲ ਵੀ ਗੱਲ ਕਰ ਲਾ, ਕਹਿ ਕੇ ਫੋਨ ਗੁਰੀ ਦੀ ਬੇਬੇ ਨੂੰ ਫੜਾ ਦਿੱਤਾ। ਫਿਰ ਮੇਰੀ ਧੀ ਨੇ ਸਾਕ ਵਾਲਾ ਕੰਮ ਸਿਰੇ ਚੜਾ ਹੀ ਦਿੱਤਾ। ਜੋਬਨ ਦੀ ਬੇਬੇ ਫੋਨ ਕੰਨ ਨੂੰ ਲਗਾਉਂਦੇ ਹੋਏ ਕਹਿਣ ਲੱਗੀ, ਜੋਬਨ, ਉਹ ਤਾਂ ਚੜਾਉਣਾ ਹੀ ਸੀ ਮੰਮੀ ਜੀ, ਤੁਹਾਨੂੰ ਸਭ ਨੂੰ ਮੈਂ ਵਾਅਦਾ ਜੋ ਕੀਤਾ ਸੀ। ਬੇਬੇ, ਚਲ ਹੁਣ ਤੂੰ ਇੱਕ ਕੰਮ ਕਰ, ਆਉਂਦੇ ਐਤਵਾਰ ਨੂੰ ਆਪਾਂ ਇਹਨਾਂ ਦੋਨਾਂ ਦੀ ਮੰਗਣੀ ਕਰ ਦਿੰਨੇ ਆ ਤੇ ਫਿਰ ਅਗਲੇ ਐਤਵਾਰ ਨੂੰ ਸਾਦਾ ਜਿਹਾ ਵਿਆਹ ਕਰਕੇ ਰੂਬਲ ਨੂੰ ਆਪਣੇ ਘਰ ਲੈ ਆਉਂਦੇ ਆ। ਜੋਬਨ, ਹਾਂਜੀ ਠੀਕ ਏ, ਚਲੋ ਚੰਗਾ ਫਿਰ ਮੈਂ ਬਾਅਦ 'ਚ ਗੱਲ ਕਰਦੀ ਆਂ, ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਇੰਨੇ ਨੂੰ ਬਾਹਰੋਂ ਜੈਰੀ ਜਦ ਅੰਦਰ ਹਾਲ 'ਚ ਆਉਂਦਾ ਹੋਇਆ ਕਹਿਣ ਲੱਗਾ, ਹਾਂਜੀ ਕੀ ਗੱਲ ਏ, ਸਭ ਦੇ ਚਿਹਰਿਆਂ ਤੇ ਬੜੀ ਰੌਣਕਾਂ ਛਾਈਆਂ ਨੇ। ਉਸਦੀ ਗੱਲ ਸੁਣ ਕੇ ਗੁਰੀ ਕਹਿਣ ਲੱਗਾ, ਲਓ ਜੀ ਆਜ਼ਾਦ ਪੰਛੀ ਵੀ ਆ ਗਿਆ। ਜੈਰੀ ਹੁਣ ਤੇਰੇ ਸਿਰ ਤੇ ਵੀ ਕਬੀਲਦਾਰੀ ਵਾਲਾ ਟੋਕਰਾ ਰੱਖ ਹੋਣ ਲੱਗਾ ਏ। ਤੇਰਾ ਤੇ ਰੂਬਲ ਦਾ ਰਿਸ਼ਤਾ ਪੱਕਾ ਕਰਤਾ ਆ। ਆਉਂਦੇ ਐਤਵਾਰ ਦਾ ਮੰਗਣਾ ਕਰਕੇ ਫਿਰ ਛੇਤੀ ਹੀ ਤੁਹਾਡੇ ਦੋਵਾਂ ਦਾ ਵਿਆਹ ਕਰ ਦੇਣਾ ਆ। ਜੈਰੀ ਖੁਸ਼ ਹੁੰਦੇ ਹੋਏ ਕਹਿਣ ਲੱਗਾ, ਸੱਚੀ ਵੀਰੇ? ਗੁਰੀ, ਹੋਰ ਕਿਤੇ ਮੈਂ ਝੂਠ ਬੋਲਦਾ ਆ? ਫਿਰ ਜੈਰੀ ਖੁਸ਼ ਹੁੰਦਾ ਹੋਇਆ ਆਪਣੇ ਕਮਰੇ 'ਚ ਆਇਆ ਤੇ ਰੂਬਲ ਨੂੰ ਫੋਨ ਲਗਾ ਕੇ ਕਹਿਣ ਲੱਗਾ, ਰੂਬਲ ਤੇਰੇ ਲਈ ਖੁਸ਼ਖਬਰੀ ਆ। ਰੂਬਲ, ਹਾਂਜੀ ਜੋਬਨ ਭਾਬੀ ਦੇ ਰਿਸ਼ਤੇਦਾਰ ਸਵੇਰੇ ਆਏ ਸੀ ਘਰ ਤੁਹਾਡੀ ਫੋਟੋ ਲੈ ਕੇ, ਬੇਬੇ ਬਾਪੂ ਜੀ ਨੇ ਤਾਂ ਸਾਡਾ ਰਿਸ਼ਤਾ ਪੱਕਾ ਕਰ ਦਿੱਤਾ ਆ। ਜੈਰੀ, ਇੰਨੀ ਖੁਸ਼ੀ ਦੀ ਗੱਲ ਆ ਤੇ ਤੁਸੀਂ ਚੁੱਪ ਕਰਕੇ ਬੈਠੇ ਹੋ। ਰੂਬਲ, ਮੈਂ ਤੁਹਾਨੂੰ ਫੋਨ ਕਰਕੇ ਇਹ ਗੱਲ ਪਹਿਲਾਂ ਦੱਸਣਾ ਸੀ, ਪਰ ਤੁਸੀਂ ਹੀ ਮੈਨੂੰ ਪਹਿਲਾਂ ਦੱਸ ਦਿੱਤੀ। ਮੈਂ ਸਦਾ ਲਈ ਤੁਹਾਡੀ ਹੋਣ ਜਾ ਰਹੀ ਹਾਂ। ਜੈਰੀ, ਲੈ ਖੁਸ਼, ਮੈਂ ਤਾਂ ਬਾਹਲਾ ਹੀ ਖੁਸ਼ ਹਾਂ। ਰੂਬਲ, ਤੁਹਾਨੂੰ ਤਾਂ ਆਪਣੀ ਭਾਬੀ ਦੇ ਪੈਰ ਧੋ ਕੇ ਪੀਣੇ ਚਾਹੀਦੇ ਆ, ਕਿਸਮਤ ਵਾਲੇ ਹੋ ਜੋ ਤੁਹਾਨੂੰ ਇੰਨੀ ਸਮਝਦਾਰ ਭਾਬੀ ਮਿਲੀ ਆ। ਜੈਰੀ, ਹਾਂ ਯਾਰ ਇਹ ਤਾਂ ਹੈ, ਮੈਂ ਤਾਂ ਉਹਨਾਂ ਨਾਲ ਕਿੰਨਾ ਖਰਾਬ ਵਰਤਾਓ ਕਰਦਾ ਰਿਹਾ, ਪਰ ਉਹਨਾਂ ਦੇ ਦਿਲ ਵਿੱਚ ਮੇਰੇ ਲਈ ਪੂਰਾ ਵੀ ਪਿਆਰ ਘੱਟ ਨਹੀਂ ਹੋਇਆ। ਮੈਂ ਕੱਲ੍ਹ ਹੀ ਭਾਬੀ ਦੇ ਪਿੰਡ ਜਾਵਾਂਗਾ ਤੇ ਉਹਨਾਂ ਤੋਂ ਆਪਣੇ ਕੀਤੇ ਬੁਰੇ ਵਰਤਾਓ ਦੀ ਮਾਫੀ ਮੰਗਾਂਗਾ। ਰੂਬਲ, ਹਾਂਜੀ ਸਾਡੀ ਬੇੜੀ ਪਾਰ ਲਗਾਉਣ ਵਾਲੇ ਉਹੀ ਹਨ। ਫਿਰ ਇਦਾਂ ਹੀ ਉਹ ਦੋਵੇਂ ਕਿੰਨਾ ਚਿਰ ਗੱਲਾਂ ਮਾਰਦੇ ਰਹੇ। ਅਗਲੇ ਦਿਨ ਗੁਰੀ ਆਪਣੀ ਫੈਮਿਲੀ ਨਾਲ ਜੋਬਨ ਦੇ ਘਰ ਆਇਆ ਤੇ ਉਹਨਾਂ ਨੇ ਆਪਸੀ ਸਲਾਹ ਵਿਚਾਰ ਕਰਕੇ ਆਉਂਦੇ ਐਤਵਾਰ ਨੂੰ ਰੂਬਲ ਤੇ ਜੈਰੀ ਦੀ ਮੰਗਣੀ ਦਾ ਪ੍ਰੋਗਰਾਮ ਰੱਖ ਲਿਆ। ਜੋਬਨ ਦੀ ਬੇਬੇ ਨੇ ਆਪਣੇ ਮਾਮੇ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ। ਮਾਮੇ ਹੁਣਾਂ ਨੇ ਵੀ ਰੂਬਲ ਦੇ ਘਰ ਜਾ ਕੇ ਸਾਰੀ ਗੱਲ ਕੀਤੀ ਤਾਂ ਉਹਨਾਂ ਵੱਲੋਂ ਵੀ ਆਉਂਦੇ ਐਤਵਾਰ ਨੂੰ ਦੋਨਾਂ ਦੀ ਮੰਗਣੀ ਲਈ ਹਾਮੀ ਭਰ ਦਿੱਤੀ ਗਈ। ਸ਼ਗਨਾਂ ਵਾਲੇ ਦਿਨ ਤਾਂ ਭੱਜੇ ਆਉਂਦੇ ਆ। ਐਤਵਾਰ ਦਾ ਦਿਨ ਵੀ ਝੱਟ ਆਣ ਕੇ ਦਰਾਂ ਤੇ ਆਣ ਖਲੋ ਗਿਆ। ਗੁਰੀ ਦੇ ਘਰ ਸਵੇਰੇ ਤੋਂ ਚਹਿਲ ਪਹਿਲ ਸ਼ੁਰੂ ਹੋਈ ਸੀ। ਗੁਰੀ ਸ਼ਗਨਾਂ ਦਾ ਸਾਰਾ ਸਮਾਨ ਗੱਡੀ ਵਿੱਚ ਰੱਖ ਰਿਹਾ ਸੀ। ਜੈਰੀ ਆਪਣੀ ਬੇਬੇ ਤੇ ਮਾਮੇ ਨੂੰ ਨਾਲ ਲੈ ਕੇ ਨੌਂਕ ਵਾਸਤੇ ਨੂੰ ਘਰੋਂ ਤੁਰ ਪਿਆ। ਉਸ ਦੇ ਜਾਣ ਮਗਰੋਂ ਗੁਰੀ ਵੀ ਜੋਬਨ ਦੇ ਘਰ ਵੱਲ ਨੂੰ ਤੁਰ ਪਿਆ। ਜਦੋਂ ਉਹ ਜੋਬਨ ਦੇ ਘਰ ਪਹੁੰਚਿਆ ਤਾਂ ਸਾਰੇ ਤਿਆਰ ਹੀ ਬੈਠੇ ਸਨ। ਫਿਰ ਜੋਬਨ ਨੇ ਸਭ ਨੂੰ ਗੱਡੀ 'ਚ ਬੈਠਣ ਲਈ ਕਿਹਾ। ਫਿਰ ਜੋਬਨ ਗੁਰੀ ਕੋਲ ਆ ਕੇ ਗੱਡੀ ਦੀ ਬਾਰੀ ਖੋਲ੍ਹ ਕੇ ਕਹਿਣ ਲੱਗੀ, ਹਾਂਜੀ ਸਾਰਾ ਸਮਾਨ ਲੈ ਲਿਆ ਸੀ, ਕੁਝ ਰਹਿ ਤਾਂ ਨਹੀਂ ਗਿਆ ਨਾ? ਕਹਿ ਕੇ ਉਹ ਸ਼ਗਨਾਂ ਦਾ ਸਮਾਨ ਦੇਖਣ ਲੱਗ ਪਈ।
ਗੁਰੀ, ਜੋਬਨ, ਜੋ ਕੁਝ ਤੁਸੀਂ ਲਿਖਿਆ ਸੀ ਉਹ ਸਭ ਕੁਝ ਆ, ਇੱਕ ਵੀ ਚੀਜ਼ ਘੱਟ ਨਹੀਂ, ਸਗੋਂ ਵੱਧ ਜ਼ਰੂਰ ਹੋਵੇਗੀ। ਜੋਬਨ, ਫਿਰ ਤਾਂ ਬਹੁਤ ਚੰਗੀ ਗੱਲ ਆ ਜੀ। ਉਸ ਤੋਂ ਬਾਅਦ ਜੋਬਨ ਦੇ ਬੇਬੇ ਬਾਪੂ, ਬਾਣੀ ਤੇ ਭੈਣਾਂ ਵੀ ਆ ਕੇ ਗੱਡੀ 'ਚ ਬੈਠ ਗਈਆਂ ਤੇ ਜੋਬਨ ਆ ਕੇ ਗੁਰੂ ਦੇ ਨਾਲ ਵਾਲੀ ਸੀਟ ਤੇ ਬੈਠ ਗਈ। ਗਿਆਰਾਂ ਕੁ ਵਜੇ ਨੂੰ ਉਹ ਰੂਬਲ ਦੇ ਪਿੰਡ ਦੇ ਬਾਹਰ ਵਾਲੇ ਅੱਡੇ ਤੇ ਪਾ ਪਹੁੰਚੇ। ਜੈਰੀ ਤਾਂ ਪਹਿਲਾਂ ਹੀ ਉੱਥੇ ਅੱਡੇ 'ਚ ਖੜਾ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਉਹਨਾਂ ਨੂੰ ਨਾਲ ਲੈ ਕੇ ਉਹ ਰੂਬਲ ਦੇ ਘਰ ਵੱਲ ਨੂੰ ਚੱਲ ਪਏ। ਜਦ ਉਹ ਸਾਰੇ ਰੂਬਲ ਦੇ ਘਰ ਦੇ ਬਾਹਰ ਪਹੁੰਚੇ ਤਾਂ ਜੈਰੀ ਗੇਟ ਦੇ ਬਾਹਰ ਆਪਣੇ ਬਾਪੂ ਨੂੰ ਖੜਾ ਦੇਖ ਕੇ ਕਹਿਣ ਲੱਗਾ, ਬੇਬੇ, ਸਾਹਮਣੇ ਬਾਪੂ ਖੜਾ ਆ। ਫਿਰ ਜਦ ਗੱਡੀ ਰੁਕੀ ਤਾਂ ਤਾਰੋ ਹੁਣੀ ਸਾਰੇ ਗੱਡੀ ਚੋਂ ਬਾਹਰ ਆਏ ਤਾਂ ਸੱਚੀ ਸਾਹਮਣੇ ਤਾਰੋ ਦਾ ਘਰ ਵਾਲਾ ਜਗਤਾਰ ਸਿੰਘ ਪੱਗ ਬੰਨ੍ਹੀ ਖੜਾ ਸੀ। ਦੋਵੇਂ ਮਾਂ ਪੁੱਤ ਉਹਨਾਂ ਨੂੰ ਇੰਜ ਆਪਣੇ ਸਾਹਮਣੇ ਖੜਾ ਦੇਖ ਕੇ ਸ਼ਰਮਿੰਦਾ ਜਿਹਾ ਹੋ ਗਏ, ਕਿਉਂਕਿ ਉਹਨਾਂ ਨੇ ਤਾਂ ਇਸ ਖੁਸ਼ੀ ਦੇ ਮੌਕੇ ਵਿੱਚ ਉਹਨਾਂ ਨੂੰ ਸ਼ਰੀਕ ਕਰਨਾ ਵੀ ਜ਼ਰੂਰੀ ਨਾ ਸਮਝਿਆ। ਜਗਤਾਰ ਉਹਨਾਂ ਦੇ ਕੋਲ ਆਇਆ ਤੇ ਕਹਿਣ ਲੱਗਾ, ਤਾਰੋ ਕਮਲੀਏ, ਇੰਨਾ ਵੀ ਕੀ ਗੁੱਸਾ ਸੀ ਮੇਰੇ ਨਾਲ ਜੋ ਤੂੰ ਇੰਨੇ ਖੁਸ਼ੀ ਦੇ ਮੌਕੇ 'ਚ ਵੀ ਮੈਨੂੰ ਬੁਲਾਉਣਾ ਜ਼ਰੂਰੀ ਨਹੀਂ ਸਮਝਿਆ? ਮੈਂ ਮੰਨਦਾ ਹਾਂ ਮੈਨੂੰ ਉਸ ਦਿਨ ਗੁੱਸੇ 'ਚ ਤੇਰੇ ਉੱਤੇ ਹੱਥ ਨਹੀਂ ਚੱਕਣਾ ਚਾਹੀਦਾ ਸੀ, ਪਰ ਤੂੰ ਵੀ ਇੱਕ ਗੱਲ ਚੰਗੀ ਤਰ੍ਹਾਂ ਜਾਣਦੀ ਆ ਕਿ ਵਿਆਹ ਤੋਂ ਪਿੱਛੋਂ ਔਰਤ ਦਾ ਸਹੁਰਾ ਘਰ ਹੀ ਉਸਦਾ ਘਰ ਹੁੰਦਾ ਆ। ਪਰ ਤੂੰ ਤਾਂ ਚੰਦਰੀਏ ਇੰਨੇ ਸਾਲ ਗਾਲ ਦਿੱਤੇ ਆਪਣੀ ਸਿਰਫ ਇੱਕ ਉਹ ਛੋਟੀ ਜਿਹੀ ਹਿੰਡ ਨੂੰ ਪੁਗਾਉਣ ਲਈ। ਦੇਖ, ਮੈਂ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਅੱਜ ਫੇਰ ਮਾਫੀ ਮੰਗ ਕੇ ਤੈਨੂੰ ਵਾਪਸ ਲੈਣ ਆਇਆ। ਅੱਜ ਮਨਾ ਨਾ ਕਰੀਂ ਚੰਦਰੀਏ, ਜ਼ਿੰਦਗੀ ਦਾ ਇਹ ਸਫ਼ਰ ਹੁਣ ਮੇਰੇ ਤੋਂ ਹੋਰ ਇਕੱਲਿਆਂ ਕੱਟਿਆ ਨਹੀਂ ਜਾਂਦਾ, ਮੈਨੂੰ ਤੇਰੇ ਸਹਾਰੇ ਦੀ ਲੋੜ ਆ। ਫਿਰ ਜੋਬਨ ਅੱਗੇ ਹੋ ਕੇ ਕਹਿਣ ਲੱਗੀ, ਭੂਆ ਜੀ, ਕੀ ਸੋਚ ਰਹੇ ਹੋ? ਜੋ ਬੀਤ ਗਿਆ ਉਸ ਨੂੰ ਛੱਡੋ, ਭੁੱਲ ਜਾਓ ਤੇ ਆਉਣ ਵਾਲੀ ਜ਼ਿੰਦਗੀ ਦੇ ਬਾਰੇ ਸੋਚੋ। ਬਿਖਰੇ ਹੋਏ ਰਿਸ਼ਤੇ ਨੂੰ ਸਮੇਟਣ ਦਾ ਇਹ ਮੌਕਾ ਜ਼ਿੰਦਗੀ ਹਰ ਕਿਸੇ ਨੂੰ ਨਹੀਂ ਦਿੰਦੀ, ਪਰ ਤੁਹਾਨੂੰ ਅੱਜ ਦੇ ਰਹੀ ਆ, ਇਸ ਨੂੰ ਅਜਾਈਂ ਨਾ ਜਾਣ ਦਿਓ। ਇੰਨੀ ਗੱਲ ਸੁਣ ਕੇ ਤਾਰੋ ਭੂਆ ਆਪਣੇ ਘਰ ਵਾਲੇ ਦੀਆਂ ਹੰਝੂਆਂ ਨਾਲ ਭਰੀਆਂ ਅੱਖਾਂ ਨੂੰ ਦੇਖਦੇ ਹੋਏ ਆ ਕੇ ਉਹਨਾਂ ਦੇ ਹੰਝੂ ਪੂੰਝ ਕੇ ਉਹਨਾਂ ਦੇ ਗਲ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਂਦੀ ਹੋਈ ਮਾਫੀਆਂ ਮੰਗਣ ਲੱਗੀ। ਫਿਰ ਜੈਰੀ ਵੀ ਉਹਨਾਂ ਦੇ ਕੋਲ ਆ ਕੇ ਕਹਿਣ ਲੱਗਾ, ਬਾਪੂ ਜੀ, ਮੈਨੂੰ ਵੀ ਮਾਫ ਕਰ ਦਿਓ, ਮੈਂ ਬੇਬੇ ਦੀਆਂ ਗੱਲਾਂ 'ਚ ਆ ਕੇ ਅੱਜ ਤੱਕ ਤੁਹਾਡੇ ਨਾਲ ਕਦੇ ਗੱਲ ਵੀ ਨਹੀਂ ਕੀਤੀ। ਜਗਤਾਰ ਉਸ ਨੂੰ ਗਲ ਨਾਲ ਲਗਾਉਂਦੇ ਹੋਏ ਕਹਿਣ ਲੱਗਾ, ਨਹੀਂ ਓਏ ਸ਼ੇਰਾ, ਰੋਂਦੇ ਨਹੀਂ ਹੁੰਦੇ, ਜਿੰਨਾ ਰੋਣਾ ਸੀ ਨਾ ਮੈਂ ਰੋ ਲਿਆ ਆ, ਹੁਣ ਕਿਸੇ ਨੇ ਨਹੀਂ ਰੋਣਾ, ਨਾਲੇ ਤੇਰੇ ਤੋਂ ਮੈਨੂੰ ਕੀ ਗਿਲਾ ਨਹੀਂ ਬੱਚੇ। ਬੱਚੇ ਉਹੀ ਸਿੱਖਦੇ ਹੁੰਦੇ ਆ ਜੋ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਸਿਖਾਉਂਦੇ ਹੁੰਦੇ ਆ। ਮੈਂ ਤਾਂ ਜ਼ਿੰਦਗੀ ਜਿਉਣ ਦੀ ਉਮੀਦ ਹੀ ਛੱਡ ਦਿੱਤੀ ਸੀ, ਪਰ ਉਸ ਦਿਨ ਜੇ ਮੇਰੀ ਧੀ ਜੋਬਨ ਮੈਨੂੰ ਲੱਭਦੇ ਹੋਏ ਮੇਰੇ ਘਰ ਨਾ ਆਉਂਦੀ ਨਾ, ਤਾਂ ਸ਼ਾਇਦ ਮੈਂ ਅੱਜ ਇਸ ਦੁਨੀਆ 'ਚ ਨਾ ਹੁੰਦਾ। ਰੱਬ ਇਹੋ ਜਿਹੀ ਧੀ ਹਰ ਘਰ ਨੂੰ ਦੇਵੇ। ਤਾਰੋ ਭੂਆ ਨੇ ਜੋਬਨ ਨੂੰ ਇਸ਼ਾਰੇ ਨਾਲ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਗਲ ਨਾਲ ਲਗਾ ਕੇ ਕਹਿਣ ਲੱਗੀ, ਧੀਏ, ਮੈਂ ਤਾਂ ਤੈਨੂੰ ਦਿਨ ਰਾਤ ਐਵੇਂ ਹੀ ਕੋਸਦੀ ਰਹਿੰਦੀ ਸੀ, ਪਤਾ ਨਹੀਂ ਕੀ ਕੀ ਸੁਣਾਉਂਦੀ ਰਹੀ। ਮੈਨੂੰ ਕੀ ਪਤਾ ਸੀ ਮੇਰੀ ਇਹ ਧੀ ਤਾਂ ਸਾਡੀ ਵਿਖਰੀ ਹੋਈ ਜ਼ਿੰਦਗੀ ਨੂੰ ਸਮੇਟਣ ਆਈ ਆ। ਮੈਂ ਅੱਜ ਤੱਕ ਬਹੁਤ ਮੰਦਾ ਚੰਗਾ ਬੋਲਿਆ ਆ, ਜੇ ਹੋ ਸਕਿਆ ਤਾਂ ਆਪਣੀ ਇਸ ਭੂਆ ਨੂੰ ਮਾਫ ਕਰ ਦੇ। ਜੋਬਨ, ਨਹੀਂ ਭੂਆ ਜੀ, ਜਿਵੇਂ ਬੱਚੇ ਗਲਤੀਆਂ ਕਰਦੇ ਹੁੰਦੇ ਆ, ਉਵੇਂ ਹੀ ਕਈ ਵਾਰ ਵੱਡਿਆਂ ਤੋਂ ਵੀ ਹੋ ਜਾਂਦੀਆਂ ਨੇ। ਸੋ ਫਿਰ ਬੱਚਿਆਂ ਦਾ ਫਰਜ਼ ਬਣਦਾ ਏ ਕਿ ਉਹ ਆਪਣੇ ਮਾਂ-ਬਾਪ ਨੂੰ ਸਹੀ ਰਾਹ ਤੇ ਲੈ ਕੇ ਆਉਣ। ਮੈਂ ਵੀ ਉਹੀ ਕੀਤਾ ਏ। ਨਾਲੇ ਮੈਂ ਵੀ ਤਾਂ ਤੁਹਾਨੂੰ ਗੁੱਸੇ 'ਚ ਕਈ ਵਾਰ ਉੱਚਾ ਨੀਵਾਂ ਬੋਲਿਆ ਹੀ ਆ ਨਾ, ਮੈਨੂੰ ਮਾਫ ਕਰ ਦੇਣਾ। ਹੁਣ ਤੁਸੀਂ ਫੁੱਫੜ ਜੀ ਨਾਲ ਆਪਣੇ ਘਰ ਨੂੰ ਜਾਓ ਤੇ ਉਮਰ ਦਾ ਇਸ ਪੜਾਅ ਨੂੰ ਦੋਵੇਂ ਜੀ ਹੱਸ ਖੇਡ ਕੇ ਮਾਣੋ। ਫਿਰ ਗੁਰੀ ਕਹਿਣ ਲੱਗਾ, ਬਈ ਹੁਣ ਆਪਾਂ ਨੂੰ ਅੰਦਰ ਵੀ ਜਾਣਾ ਚਾਹੀਦਾ ਏ, ਅਗਲੇ ਇੰਤਜ਼ਾਰ ਕਰ ਰਹੇ ਹੋਣਗੇ। ਉਸ ਦੀ ਗੱਲ ਸੁਣ ਕੇ ਸਾਰੇ ਖੁਸ਼ੀ-ਖੁਸ਼ੀ ਅੰਦਰ ਨੂੰ ਚੱਲ ਪਏ। ਸਾਰਿਆਂ ਦਾ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਗਿਆ। ਸਭ ਨੂੰ ਪਿਆਰ ਸਤਿਕਾਰ ਨਾਲ ਬਿਠਾਇਆ ਗਿਆ ਤੇ ਫਿਰ ਚਾਹ ਪਾਣੀ ਪਿਲਾਇਆ ਗਿਆ। ਉਸ ਤੋਂ ਬਾਅਦ ਰੂਬਲ ਤੇ ਜੈਰੀ ਦੀ ਮੰਗਣੀ ਦੀ ਰਸਮ ਸ਼ੁਰੂ ਕੀਤੀ ਗਈ। ਰੂਬਲ ਨੂੰ ਸੋਫੇ ਤੇ ਜੈਰੀ ਦੇ ਨਾਲ ਬਿਠਾਇਆ ਗਿਆ। ਫਿਰ ਜੈਰੀ ਦੀ ਬੇਬੇ ਨੇ ਸ਼ਗਨਾਂ ਵਾਲੀ ਫੁਲਕਾਰੀ ਰੂਬਲ ਦੇ ਸਿਰ ਉੱਤੇ ਦਿੱਤੀ ਤਾਂ ਫਿਰ ਜੈਰੀ ਦੇ ਬੇਬੇ ਬਾਪੂ ਦੋਵੇਂ ਨੇ ਸ਼ਗਨ ਪਾ ਕੇ ਦੋਨਾਂ ਨੂੰ ਸਿਰ ਪਲੋਸ ਕੇ ਪਿਆਰ ਦਿੱਤਾ। ਫਿਰ ਗੁਰੀ ਦੀ ਬੇਬੇ ਨੇ ਸ਼ਗਨ ਪਾਇਆ ਤੇ ਉਸ ਤੋਂ ਬਾਅਦ ਰੂਬਲ ਦੇ ਬੇਬੇ ਬਾਪੂ ਨੇ ਦੋਨਾਂ ਨੂੰ ਸ਼ਗਨ ਪਾਇਆ ਤੇ ਆਪਣਾ ਪਿਆਰ ਦਿੱਤਾ। ਉਸ ਤੋਂ ਬਾਅਦ ਜੋਬਨ ਤੇ ਗੁਰੀ ਨੇ ਵੀ ਜੋੜੀ ਨੂੰ ਸ਼ਗਨ ਪਾਇਆ ਤੇ ਵਧਾਈਆਂ ਦਿੱਤੀਆਂ। ਆਖਰ 'ਚ ਬਾਨੀ ਤੇ ਜੋਬਨ ਦੀਆਂ ਭੈਣਾਂ ਨੇ ਸਭ ਨੇ ਉਹਨਾਂ ਨਾਲ ਆਪਣੀ ਪਿਕ ਕਰਵਾਈ। ਫਿਰ ਸਾਰਿਆਂ ਨੇ ਇੱਕ ਦੂਜੇ ਨੂੰ ਗਲ ਨਾਲ ਲੱਗ ਕੇ ਵਧਾਈਆਂ ਦਿੱਤੀਆਂ। ਉਸ ਤੋਂ ਬਾਅਦ ਦੁਪਹਿਰ ਨੂੰ ਸਾਰੇ ਆਏ ਹੋਏ ਮਹਿਮਾਨਾਂ ਲਈ ਰੋਟੀ ਦਾ ਪ੍ਰਬੰਧ ਕੀਤਾ ਗਿਆ। ਸਾਰਿਆਂ ਨੇ ਇਕੱਠੇ ਬੈਠ ਕੇ ਰੋਟੀ ਪਾਣੀ ਛਕਿਆ। ਜੋਬਨ, ਬਾਨੀ ਤੇ ਉਸ ਦੀਆਂ ਭੈਣਾਂ ਤਾਂ ਰੂਬਲ ਕੋਲ ਬੈਠੀਆਂ ਉਸ ਦੇ ਨਾਲ ਗੱਲਾਂ ਕਰਦੀਆਂ ਰਹੀਆਂ। ਫਿਰ ਘਰ ਦੇ ਵੱਡਿਆਂ ਨੇ ਆਉਂਦੇ ਐਤਵਾਰ ਨੂੰ ਰੂਬਲ ਤੇ ਜੈਰੀ ਦੇ ਆਨੰਦ ਕਾਰਜ ਕਰਕੇ ਇਸ ਰਿਸ਼ਤੇ ਨੂੰ ਸਿਰੇ ਚੜ੍ਹਾਉਣ ਦੀ ਸਹਿਮਤੀ ਬਣਾਈ। ਸ਼ਾਮ ਨੂੰ ਤਾਰੋ ਭੂਆ ਤੇ ਜਗਤਾਰ ਮਾਸੜ ਤੇ ਗੁਰੀ ਦੇ ਬੇਬੇ ਹੁਣਾਂ ਨੇ ਰੂਬਲ ਦੇ ਮੰਮੀ ਪਾਪਾ ਤੋਂ ਜਾਣ ਲਈ ਵਿਦਾ ਲਈ। ਰੂਬਲ ਨੂੰ ਸਾਰਿਆਂ ਨੇ ਗਲ ਨਾਲ ਲਗਾ ਕੇ ਬਹੁਤ ਸਾਰਾ ਪਿਆਰ ਦਿੱਤਾ। ਉਸ ਤੋਂ ਬਾਅਦ ਉਹ ਸਾਰੇ ਘਰ ਤੋਂ ਬਾਹਰ ਨੂੰ ਚੱਲ ਪਏ। ਜਦੋਂ ਉਹ ਰੂਬਲ ਦੇ ਘਰੋਂ ਬਾਹਰ ਆਏ ਤਾਂ ਸਾਰੇ ਘਰ ਦੇ ਜੀਆਂ ਦੇ ਚਿਹਰੇ ਉੱਤੇ ਤਾਂ ਅੱਜ ਵੱਖਰੀ ਹੀ ਖੁਸ਼ੀ ਛਾਈ ਹੋਈ ਸੀ। ਫਿਰ ਉਹ ਸਾਰੇ ਆ ਕੇ ਆਪਣੀਆਂ ਗੱਡੀਆਂ 'ਚ ਬੈਠੇ ਤੇ ਘਰਾਂ ਨੂੰ ਚੱਲ ਪਏ। ਜੈਰੀ ਆਪਣੇ ਬੇਬੇ ਬਾਪੂ ਤੇ ਮਾਮੀ ਨਾਲ ਆਪਣੇ ਘਰ ਨੂੰ ਆ ਗਿਆ ਤੇ ਗੁਰੀ ਤੇ ਜੋਬਨ ਉਸਦੇ ਪਰਿਵਾਰ ਨੂੰ ਉਸਦੇ ਘਰ ਛੱਡਣ ਆਇਆ। ਜਦੋਂ ਉਹ ਸਭ ਨੂੰ ਘਰ ਦੇ ਬਾਹਰ ਛੱਡ ਕੇ ਜਾਣ ਲੱਗਾ ਤਾਂ ਜੋਬਨ ਨੂੰ ਆਵਾਜ਼ ਮਾਰ ਕੇ ਕਹਿਣ ਲੱਗਾ, ਜੋਬਨ, ਇੱਕ ਮਿੰਟ ਗੱਲ ਸੁਣਨਾ। ਜੋਬਨ ਉਸਦੇ ਕੋਲ ਆ ਕੇ ਕਹਿਣ ਲੱਗੀ, ਹਾਂਜੀ, ਕੀ ਹੋਇਆ? ਗੁਰੀ, ਯਾਰ ਹੋਰ ਕਿੰਨੇ ਦਿਨ ਤੂੰ ਆਪਣੇ ਘਰ ਰਹਿਣਾ ਆ? ਮੈਨੂੰ ਤੇਰੀ ਬਹੁਤ ਯਾਦ ਆਉਂਦੀ ਆ ਤੇ ਤੂੰ ਮੇਰੇ ਕੋਲ ਕਦੋਂ ਆਏਂਗੀ? ਜੋਬਨ, ਯਾਦ ਤਾਂ ਮੈਨੂੰ ਵੀ ਤੁਹਾਡੀ ਬਹੁਤ ਆਉਂਦੀ ਆ ਜੀ, ਤੇ ਆਹ ਤੁਹਾਡਾ ਛੋਟੂ ਜਿਹਾ ਤਾਂ ਹਰ ਵੇਲੇ ਪਾਪਾ ਪਾਪਾ ਕਰਦਾ ਰਹਿੰਦਾ ਆ। ਮੈਂ ਬਸ ਅੱਜ ਕੱਲ੍ਹ 'ਚ ਤੁਹਾਡੇ ਕੋਲ ਆ ਰਹੀ ਹਾਂ, ਫਿਰ ਵਿਆਹ ਦੀਆਂ ਤਿਆਰੀਆਂ ਵੀ ਤਾਂ ਕਰਨੀਆਂ ਨੇ ਨਾ। ਗੁਰੀ, ਚਲੋ ਠੀਕ ਏ, ਤੁਹਾਡੀ ਜਦੋਂ ਵੀ ਆਉਣ ਦੀ ਸਲਾਹ ਹੋਈ ਮੈਨੂੰ ਦੱਸ ਦੇਣਾ, ਮੈਂ ਲੈਣ ਆ ਜਾਵਾਂਗਾ।
ਚੰਗਾ ਫਿਰ ਮੈਂ ਹੁਣ ਚੱਲਦਾ ਆਂ, ਆਪਣਾ ਧਿਆਨ ਰੱਖੀ। ਫਿਰ ਜੋਬਨ ਆਪਣੇ ਪੁੱਤ ਨੂੰ ਗੋਦੀ ਚੁੱਕ ਕੇ ਕਹਿਣ ਲੱਗੀ, ਪੁੱਤ ਪਾਪਾ ਚੱਲੇ ਨੇ, ਉਹਨਾਂ ਨੂੰ ਬਾਏ ਤਾਂ ਕਰ ਦੋ। ਫਿਰ ਆਪਣੀ ਮੰਮੀ ਦੀ ਗੱਲ ਸੁਣ ਕੇ ਸਾਹਿਬ ਹੱਥ ਨੂੰ ਹਿਲਾ ਕੇ ਹਲਕਾ ਜਿਹਾ ਪਾਪਾ ਕਿਹਾ। ਗੁਰੀ ਉਸ ਦੀ ਬਾਈ ਸੁਣ ਕੇ ਖੁਸ਼ ਹੁੰਦੇ ਕਹਿਣ ਲੱਗਾ, ਇਹ ਬੱਲੇ ਮੇਰਾ ਪੁੱਤ ਬੋਲਣ ਵੀ ਲੱਗ ਪਿਆ ਆ। ਜੋਬਨ, ਹਾਂਜੀ, ਬਾਣੀ ਨੇ ਇਸ ਨੂੰ ਬਾਈ ਕਰਨਾ ਤੇ ਪਾਪਾ ਕਹਿਣਾ ਸਿਖਾਇਆ। ਹਰ ਵੇਲੇ ਤਾਂ ਇਹ ਆਪਣੀ ਭੂਆ ਦੀ ਗੋਦੀ ਚੜਿਆ ਰਹਿੰਦਾ ਆ। ਗੁਰੀ, ਚਲੋ ਚੰਗੀ ਆ, ਜਿਸਨੇ ਵੀ ਸਿਖਾਇਆ ਚੰਗਾ ਹੀ ਆ। ਚੰਗਾ ਜੋਬਨ, ਬਾਈ। ਫਿਰ ਕਹਿ ਕੇ ਧੰਨਵਾਦ ਜੀ। ਬਾਕੀ ਕੱਲ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ।